ਮੌਸਮ ਦੀ ਤੇ ਆਉਣ ਵਾਲੇ ਦਿਨਾਂ ਦੇ ਮੌਸਮ ਦੀ ਤੇ ਮੌਨਸੂਨ ਬਾਰੇ ਜਿਹੜੀ ਵੱਡੀ ਅਪਡੇਟ ਆਈ ਹੈ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਜਿਓ ਤੇ ਜਿੱਥੇ ਜਿੱਥੇ ਮੀਂਹ ਦੀਆਂ ਕਾਰਵਾਈਆਂ ਸਵੇਰ ਦੇ ਸਮੇਂ ਹੋਈਆਂ ਜਾਂ ਕੱਲ੍ਹ ਨੂੰ ਹੋਣਗੀਆਂ ਜਾਂ ਰਾਤ ਨੂੰ ਹੋਣਗੀਆਂ, ਜਰੂਰ ਤੁਸੀਂ ਸਾਨੂੰ ਸ਼ਾਰਟ ਵੀਡੀਓ ਦੇ ਰੂਪ ਦੇ ਵਿੱਚ ਸਾਡੇ ਇੰਸਟਾਗ੍ਰਾਮ ਪੇਜ Mosam Punjab TV ਦੇ ਉੱਤੇ ਸ਼ੇਅਰ ਕਰ ਸਕਦੇ ਹੋ ਸਾਨੂੰ, ਜਾਂ ਤੁਸੀਂ ਸਾਡੇ ਨੰਬਰ 90238 ਤੇ 90238 96709 ਦੇ ਉੱਤੇ ਸ਼ੇਅਰ ਕਰ ਸਕਦੇ ਹੋ। ਦੋਸਤੋ, ਮੌਨਸੂਨ ਬਾਰੇ ਜਿਹੜੀ ਅਪਡੇਟ ਆਈ ਹੈ ਉਹ ਇਹ ਹੈ ਕਿ ਮੌਨਸੂਨ ਜਿਹੜੀ ਪੰਜਾਬ ਦੇ ਵਿੱਚ ਐਂਟਰ ਕਰ ਚੁੱਕੀ ਹੈ। ਅੱਜ ਤੋਂ ਮੌਨਸੂਨ ਐਂਟਰ ਕਰ ਚੁੱਕੀ ਹੈ, ਇਹ ਬਾਰ-ਬਾਰ ਅਪਡੇਟ ਦੇ ਰਹੇ ਹਾਂ ਤੁਹਾਨੂੰ। ਤੇ ਇਸ ਤੋਂ ਬਾਅਦ ਮੌਨਸੂਨ ਆ ਜਿਹੜੀ ਉਹ ਐਕਟਿਵ ਜ਼ਿਆਦਾਤਰ ਹੋਊਗੀ ਆਪਾਂ ਨੂੰ ਕੱਲ੍ਹ ਨੂੰ ਜਾਂ ਪਰਸੋਂ ਤੋਂ। ਤੇ ਬਾਕੀ ਜਿਹੜਾ ਭਾਰਤੀ ਮੌਸਮ ਵਿਗਿਆਨ ਆ ਉਸ ਵੱਲੋਂ ਡਿਕਲੇਅਰ ਹੋ ਜਾਣੀ ਆ, 2 ਦਿਨਾਂ ਬਾਅਦ ਮੌਨਸੂਨ ਜਿਹੜੀ ਡਿਕਲੇਅਰ ਹੋਣ ਜਾ ਰਹੀ ਹੈ। ਤੇ ਪਰੰਤੂ ਜੇਕਰ ਮੌਸਮ ਦੇ ਜਿਹੜੇ ਹਾਲਾਤ ਹੁੰਦੇ ਨੇ ਉਸ ਦੇ ਹਿਸਾਬ ਨਾਲ ਦੇਖੀਏ ਤਾਂ ਅੱਜ ਮੌਨਸੂਨ ਜਿਹੜੀ ਪੰਜਾਬ ਦੇ ਵਿੱਚ ਐਂਟਰ ਹੋ ਚੁੱਕੀ ਹੈ, ਕਿਉਂਕਿ ਅੱਜ ਪੰਜਾਬ ਦੇ ਪਹਿਲੇ ਘੰਟਿਆਂ ਦੇ ਵਿੱਚ, ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਚੰਡੀਗੜ੍ਹ, ਮੋਹਾਲੀ ਦੇ ਵਿੱਚ ਮੀਂਹ ਪਿਆ ਤੇ ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਫਿਰ ਹੁਸ਼ਿਆਰਪੁਰ ਤੇ ਨਵਾਂ ਸ਼ਹਿਰ ਦੇ ਇਲਾਕਿਆਂ ਦੇ ਵਿੱਚ ਮੀਂਹ ਆ ਜਿਹੜਾ ਉਹ ਪਿਆ। ਜਿੱਥੇ ਜਿੱਥੇ ਮੀਂਹ ਦੀਆਂ ਕਾਰਵਾਈਆਂ ਹੋਈਆਂ ਨੇ ਕਮੈਂਟ ਕਰ ਦਿਓ ਦੋਸਤੋ। ਜਿਹੜੇ ਜਿਹੜੇ ਦੋਸਤ ਮਿੱਤਰ ਸਾਡੇ ਨਾਲ ਉਹਨਾਂ ਇਲਾਕਿਆਂ ਦੇ ਵਿੱਚੋਂ ਜੁੜਨਗੇ ਤੇ ਜਾਂ ਜਿਹੜੇ ਨਵੇਂ ਜੁੜਨਗੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਨਸੂਨ ਆ ਜਿਹੜੀ ਉਹ ਹੁਣ ਪੂਰੀ ਐਕਟਿਵ ਰਹੂਗੀ ਤੇ 4 ਜੁਲਾਈ ਤੱਕ, ਪੂਰੀ 4 ਜੁਲਾਈ ਤੱਕ ਜਿਹੜਾ ਇਹ ਮੀਂਹ ਦੀਆਂ ਕਾਰਵਾਈਆਂ ਕਦੇ ਕਿਤੇ ਹੋ ਗਈਆਂ, ਕਦੇ ਕਿਤੇ ਹੋ ਗਈਆਂ, ਕਦੇ ਇੱਕ ਦਿਨ ਛੱਡ ਕੇ ਮੀਂਹ ਪੈ ਗਿਆ, ਦੂਜੇ ਦਿਨ, ਤੀਜੇ ਦਿਨ ਮੀਂਹ ਪੈ ਗਿਆ, ਇਸ ਤਰ੍ਹਾਂ ਮੀਂਹ ਦੀਆਂ ਕਾਰਵਾਈਆਂ ਹੋਇਆ ਕਰਨਗੀਆਂ। ਕਿਉਂਕਿ ਅੱਜ ਜਿਵੇਂ ਅੱਜ ਮੀਂਹ ਪੈ ਗਿਆ ਤਾਂ ਕੱਲ੍ਹ ਨੂੰ ਨਹੀਂ ਪੈਂਦਾ ਤਾਂ ਪਰਸੋਂ ਨੂੰ ਪੈ ਜਾਊਗਾ। ਇਸ ਤਰ੍ਹਾਂ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ ਹੀ ਹੋਣਗੀਆਂ। ਇੱਕ ਜ਼ਿਲ੍ਹੇ ਦੇ ਵਿੱਚ, ਚਾਹੇ ਉਹ 2 ਜ਼ਿਲ੍ਹਿਆਂ, ਚਾਹੇ 8 ਜ਼ਿਲ੍ਹਿਆਂ ਵਿੱਚ, ਇਸ ਤਰ੍ਹਾਂ ਮੀਂਹਾਂ ਦੀਆਂ ਕਾਰਵਾਈਆਂ ਹੋਣਗੀਆਂ। ਤੇ 22-23 ਤਰੀਕ ਤੋਂ ਬਾਅਦ ਮੌਨਸੂਨ 70 ਤੋਂ 80% ਇਲਾਕਿਆਂ ਨੂੰ ਪੰਜਾਬ ਦਿਆਂ ਨੂੰ ਕਵਰ ਕਰ ਲੂਗੀ। ਤੇ ਮੌਨਸੂਨ ਇਸ ਸਮੇਂ ਚੰਡੀਗੜ੍ਹ, ਦਿੱਲੀ, ਹਰਿਆਣਾ, ਰਾਜਸਥਾਨ, ਉੱਤਰ ਆਪਣਾ ਹਿਮਾਚਲ ਦੇ ਇਲਾਕੇ ਤੇ ਜੰਮੂ ਦੇ ਇਲਾਕਿਆਂ ਦੇ ਵਿੱਚ ਪਹੁੰਚ ਚੁੱਕੀ ਹੈ। ਤਾਂ ਇੱਥੇ ਜਿਹੜੀ ਇਹ ਐਕਟਿਵ ਹੋ ਜੂਗੀ। ਉਸ ਤੋਂ ਬਾਅਦ ਯੂਪੀ, ਐਮਪੀ ਵਾਲੇ ਇਲਾਕਿਆਂ ਦੇ ਵਿੱਚੋਂ ਵੀ ਇਹ ਮੌਨਸੂਨ ਜਿਹੜੀ ਐਕਟਿਵ ਹੋਈ ਵੀ ਹੈ, ਉੱਥੇ ਵੀ ਜਿਹੜੀ ਮੌਨਸੂਨ ਐਕਟਿਵ ਹੋ ਚੁੱਕੀ ਹੈ। ਦੋਸਤੋ, ਇਸ ਸਮੇਂ ਦੀ ਜਿਹੜੀ ਵੱਡੀ ਅਪਡੇਟ ਇਹੀ ਆ ਰਹੀ ਹੈ ਜੋ ਭਾਰਤੀ ਮੌਸਮ ਵਿਗਿਆਨ ਵੱਲੋਂ, ਜਿਹੜੀ ਕਿ ਇਸ ਸਮੇਂ ਕੱਲ੍ਹ ਤੱਕ ਡਿਕਲੇਅਰ ਕਰ ਦੇਣਾ ਕਿ ਮੌਨਸੂਨ ਜਿਹੜੀ ਉਹ ਪਹੁੰਚ ਚੁੱਕੀ ਹੈ ਪੰਜਾਬ ਦੇ ਵਿੱਚ। ਤੇ ਕੱਲ੍ਹ ਨੂੰ ਵੀ ਮੀਂਹਾਂ ਦਾ ਦੌਰ ਹੈ ਜਿਹੜਾ ਉਹ ਪਟਿਆਲਾ, ਚੰਡੀਗੜ੍ਹ, ਮੋਹਾਲੀ, ਸ੍ਰੀ ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਲੁਧਿਆਣਾ ਤੇ ਉਸ ਤੋਂ ਬਾਅਦ ਰੂਪਨਗਰ ਤੇ ਸ੍ਰੀ ਅਨੰਦਪੁਰ ਸਾਹਿਬ, ਰੋਪੜ, ਨੰਗਲ ਵਾਲੀ ਸਾਈਡ ਜਾਂ ਜਲੰਧਰ, ਮੋਗਾ, ਕਪੂਰਥਲਾ, ਇਹਨਾਂ ਇਲਾਕਿਆਂ ਦੇ ਵਿੱਚ ਮੀਂਹਾਂ ਦਾ ਦੌਰ ਆ ਜਿਹੜਾ ਉਹ ਕੱਲ੍ਹ ਨੂੰ ਟੁੱਟਵੇਂ ਰੂਪ ਦੇ ਵਿੱਚ ਕਦੇ ਕਿਤੇ, ਕਦੇ ਕਿਤੇ ਇਸ ਤਰ੍ਹਾਂ ਦਾ ਹੁੰਦਾ ਹੋਇਆ ਨਜ਼ਰ ਆਊਗਾ।
ਤੇ ਕੁਝ ਕੁ ਇਲਾਕੇ ਹੋਣਗੇ ਫਿਰੋਜ਼ਪੁਰ ਦੇ ਜਾਂ ਬਰਨਾਲੇ ਦੇ ਜਾਂ ਸ੍ਰੀ ਮੁਕਤਸਰ ਸਾਹਿਬ ਦੇ ਉੱਤਰੀ ਹਿੱਸੇ ਜਾਂ ਪੂਰਬੀ ਖੇਤਰਾਂ ਵਾਲੀ ਸਾਈਡ ਇਲਾਕੇ, ਜਿਨ੍ਹਾਂ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਹੋਣਗੀਆਂ। ਪਰੰਤੂ ਹਜੇ ਮੌਨਸੂਨ ਦੇ ਕਾਰਨ ਥੋੜ੍ਹੇ 2 ਦਿਨ ਜਿਹੜੇ ਫਾਜ਼ਿਲਕਾ, ਅਬੋਹਰ ਜਾਂ ਮਾਨਸਾ, ਬਠਿੰਡਾ ਜਾਂ ਥੋੜ੍ਹੇ ਬਹੁਤ ਇਲਾਕੇ ਸ੍ਰੀ ਮੁਕਤਸਰ ਸਾਹਿਬ ਦੇ, ਜਿਹੜੇ ਕਿ ਦੱਖਣੀ ਮਾਲਵੇ ਦੇ ਖੇਤਰ, ਚਾਹੇ ਉਹ ਮਾਝੇ ਦੇ ਨੇ, ਚਾਹੇ ਦੁਆਬੇ ਦੇ ਨੇ ਜਾਂ ਪੱਛਮੀ ਦੱਖਣ, ਜਿਹੜੀ ਦੱਖਣ ਪੱਛਮੀ ਇਲਾਕੇ ਨੇ, ਇਹਨਾਂ ਦੇ ਵਿੱਚ ਹਜੇ 2 ਦਿਨ ਮੀਂਹ ਤੋਂ ਜਿਹੜੀ ਆਪਾਂ ਨੂੰ ਰਾਹਤ ਮਿਲੀ ਰਹੂਗੀ। ਉੱਥੇ ਗਰਮੀ ਜਿਹੜੀ ਇਸੇ ਤਰ੍ਹਾਂ ਬਣੀ ਰਹੂਗੀ। 2 ਦਿਨ ਜਿਹੜਾ ਤਾਪਮਾਨ ਜਾਂ ਹੁੰਮਸ ਤੇ ਤਪਸ਼ ਇਸੇ ਤਰ੍ਹਾਂ ਬਣੀ ਰਹੂਗੀ, ਕਿਉਂਕਿ ਜਦੋਂ ਵੀ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਕਿਤੇ ਕਿਤੇ ਹੁੰਦੀਆਂ ਨੇ ਤਾਂ ਉਸ ਤੋਂ ਬਾਅਦ ਹੁੰਮਸ ਤੇ ਗਰਮੀ ਜਿਹੜੀ ਉਹ ਬਣ ਜਾਂਦੀ ਹੈ, ਧੁੱਪ ਕੜਾਕੇ ਦੀ ਨਿਕਲਦੀ ਹੈ। ਤੇ ਇਸ ਤੋਂ ਬਾਅਦ ਦੋਸਤੋ ਜਿਹੜਾ ਅੱਜ ਰਾਤ ਨੂੰ ਆ ਉਹ ਬੱਦਲਾਂ ਦੀ ਆਵਾਜਾਈ ਬਣੀ ਰਹੂਗੀ। ਸਵੇਰ ਦੇ ਪਹਿਲੇ ਘੰਟਿਆਂ ਵਿੱਚ ਇੱਕਾ ਦੁੱਕਾ ਖੇਤਰਾਂ ਤੇ ਸਵੇਰੇ ਫੇਰ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ, ਕਿਉਂਕਿ ਜਿਹੜਾ ਮੌਨਸੂਨ ਆ ਉਹ ਪੰਜਾਬ ਦੇ ਵਿੱਚ ਐਕਟਿਵ ਹੋ ਚੁੱਕਿਆ ਹੈ। ਤਾਂ ਇਹ 4 ਜੁਲਾਈ ਤੱਕ ਮੀਂਹਾਂ ਦਾ ਦੌਰ ਆ ਜਿਹੜਾ ਲਗਾਤਾਰ ਜਾਰੀ ਰਹੂ, ਚਾਹੇ ਉਹ ਪੰਜਾਬ ਦੇ ਅੱਧੇ ਖੇਤਰਾਂ ਦੇ ਵਿੱਚ, ਚਾਹੇ ਉਹ ਪੂਰੇ ਖੇਤਰਾਂ ਨੂੰ ਕਵਰ ਜਿਹੜਾ ਕਰਦਾ ਹੋਇਆ ਨਜ਼ਰ ਆਊਗਾ। ਤੇ ਬਾਕੀ ਦੋਸਤੋ ਤੁਸੀਂ ਵੀ ਸਾਨੂੰ ਤੁਹਾਡੇ ਇਲਾਕੇ ਦੀਆਂ ਤਸਵੀਰਾਂ ਜਿਹੜੀਆਂ ਮੌਸਮ ਦੀਆਂ, ਮੀਂਹ ਦੀਆਂ, ਜਿਵੇਂ ਵੀ ਮੀਂਹ ਜਿੱਥੇ ਜਿੱਥੇ ਪੈਂਦਾ ਤਾਂ ਜਰੂਰ ਸ਼ੇਅਰ ਕਰ ਦਿਆ ਕਰੋ। ਤੁਹਾਡੇ ਤੱਕ ਅਸੀਂ ਪਲ ਪਲ ਦੀ ਅਪਡੇਟ ਜਿਹੜੀ ਲਾਈਵ ਹੋ ਕੇ ਜਾਂ ਸੈਟੇਲਾਈਟ ਦੇ ਮੁਤਾਬਕ ਜਿਹੜੀ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਆ। ਤੇ ਇਸ ਸਮੇਂ ਦੀ ਵੱਡੀ ਅਪਡੇਟ ਇਹ ਆ ਕਿ ਮੌਨਸੂਨ ਜਿਹੜੀ ਉਹ ਪਹੁੰਚ ਚੁੱਕੀ ਹੈ ਤੇ ਭਾਰਤੀ ਮੌਸਮ ਵਿਗਿਆਨ ਵੀ ਜਿਹੜਾ ਕੱਲ੍ਹ ਤੱਕ ਡਿਕਲੇਅਰ ਜਾਂ ਪਰਸੋਂ ਤੱਕ ਡਿਕਲੇਅਰ ਕਰ ਦੂਗਾ ਕਿ ਪੰਜਾਬ ਨੂੰ ਜਿਹੜਾ ਮੌਨਸੂਨ ਆ ਜਿਹੜਾ ਐਕਟਿਵ ਹੋ ਚੁੱਕਿਆ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਚੰਡੀਗੜ੍ਹ, ਦਿੱਲੀ ਤੇ ਉੱਤਰ ਪ੍ਰਦੇਸ਼, ਯੂਪੀ ਜਿਹੜਾ ਇਹ ਇਲਾਕੇ ਨੇ, ਤੇ ਉਸ ਤੋਂ ਬਾਅਦ ਉੱਤਰਾਖੰਡ ਤੇ ਉਸ ਤੋਂ ਬਾਅਦ ਐਮਪੀ, ਉਸ ਤੋਂ ਬਾਅਦ ਹਿਮਾਚਲ ਤੇ ਜੰਮੂ ਦੇ ਇਲਾਕਿਆਂ ਦੇ ਵਿੱਚ ਵੀ ਜਿਹੜੀ ਮੌਨਸੂਨ ਆ ਉਹ ਐਕਟਿਵ ਹੋ ਚੁੱਕੀ ਹੈ। ਜਿਵੇਂ ਕਿ ਅੱਜ ਹਿਮਾਚਲ ਦੇ ਕੁਝ ਖੇਤਰਾਂ ਦੇ ਵਿੱਚ ਘੱਟ ਸਮੇਂ ਦੇ ਵਿੱਚ ਮੀਂਹ ਪੈਣ ਦੇ ਨਾਲ, ਥੋੜ੍ਹੇ ਬਹੁਤ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੇ ਨਾਲ ਜਿਹੜੇ ਪਹਾੜ ਖਿਸਕੇ ਨੇ ਜਾਂ ਥੋੜ੍ਹੀ ਬਹੁਤ ਜਿਹੜੀ ਜ਼ਮੀਨ ਖਿਸਕੀ ਹੈ, ਥੋੜ੍ਹੇ ਬਹੁਤ ਜਿਹੜੇ ਖਾਰਾਂ ਪਈਆਂ ਨੇ ਖੱਡਾਂ ਡਿੱਗੀ ਦੇ ਵਿੱਚ, ਤਾਂ ਉਹ ਅੱਜ ਦੇਖ ਲਓ ਤੁਸੀਂ ਪਹਿਲੇ ਦਿਨ ਹੀ ਅਜਿਹਾ ਮੌਸਮ ਮਾਹੌਲ ਜਿਹੜਾ ਬਣ ਚੁੱਕਿਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਜੇਕਰ ਆਪਾਂ ਗੱਲ ਕਰੀਏ 10 ਦਿਨ ਪਹਿਲਾਂ ਜਿਹੜੀ ਮੌਨਸੂਨ ਪੰਜਾਬ ਦੇ ਵਿੱਚ ਐਕਟਿਵ ਹੋ ਚੁੱਕੀ ਹੈ, 10 ਦਿਨ ਪਹਿਲਾਂ ਜਿਹੜੀ ਉੱਤਰ ਭਾਰਤ ਦੇ ਵਿੱਚ ਮੌਨਸੂਨ ਐਂਟਰ ਕਰ ਚੁੱਕੀ ਹੈ। ਤੇ ਇਸ ਦਾ ਕਾਰਨ ਇਹ ਹੋ ਸਕਦਾ ਕਿ ਦੋਸਤੋ ਦੇਖੋ, ਜੇਕਰ ਕੋਈ ਚੀਜ਼ ਸਮੇਂ ਤੋਂ ਪਹਿਲਾਂ ਆਉਂਦੀ ਹੈ ਜਾਂ ਸੀਮਤ ਸਮੇਂ ਤੋਂ ਪਹਿਲਾਂ ਆਉਂਦੀ ਹੈ ਤਾਂ ਉਹ ਆਪਣਾ ਰੰਗ, ਤਾਂ ਆਪਣਾ ਜਿਹੜਾ ਜ਼ੋਰ ਆ ਉਹ ਜ਼ਰੂਰ ਦਿਖਾਊਗੀ ਤੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜਿਹੜਾ ਮੀਂਹ ਆ ਤਕੜਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਦਿਖਾਊਗੀ। ਤੇ ਮੌਨਸੂਨ ਦੇ ਵਿੱਚ ਪਹਾੜੀ ਇਲਾਕਿਆਂ ਦੇ ਵਿੱਚ ਜਾਣ ਤੋਂ ਗੁਰੇਜ਼ ਕਰਿਓ, ਜਿਵੇਂ ਕਿ ਉੱਤਰਾਖੰਡ ਦੇ ਵਿੱਚ ਜਾਂ ਹੋਰ ਪਹਾੜੀ ਇਲਾਕੇ ਨੇ, ਉਹਨਾਂ ਦੇ ਵਿੱਚ ਜਾਣ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਿਓ ਦੋਸਤੋ। ਇਸ ਦਾ ਕਾਰਨ ਕੀ ਹੁੰਦਾ ਕਿ ਅਜਿਹੇ ਮਾਹੌਲ ਦੇ ਵਿੱਚ, ਅਜਿਹੇ ਸੀਜ਼ਨ ਦੇ ਵਿੱਚ ਤਾਂ ਪਹਾੜ ਖਿਸਕਣ ਜਾਂ ਬੱਦਲ ਫਟਣ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਹੁੰਦੀਆਂ ਨੇ, ਜਿਨ੍ਹਾਂ ਦੇ ਨਾਲ ਮਾਲੀ ਤੇ ਜਾਨੀ ਨੁਕਸਾਨ ਹੋ ਜਾਂਦੇ ਨੇ। ਇਸ ਕਰਕੇ ਹੁਣ ਜਿਹੜੀ ਮੌਨਸੂਨ ਆ ਉਹ ਐਕਟਿਵ ਹੋ ਚੁੱਕੀ ਹੈ, ਤਾਂ ਮੀਂਹਾਂ ਦਾ ਦੌਰ ਚਾਹੇ ਉਹ ਕੱਲ੍ਹ ਨੂੰ ਚਾਹੇ ਪਰਸੋਂ ਨੂੰ, ਇੱਕ ਦਿਨ ਛੱਡ ਕੇ ਵੀ ਪੈ ਸਕਦਾ, 2 ਦਿਨ ਛੱਡ ਕੇ ਵੀ ਪੈ ਸਕਦਾ। ਇਸ ਤਰ੍ਹਾਂ ਮੀਂਹ ਪੰਜਾਬ ਦੇ ਕਦੇ ਇੱਕ ਜ਼ਿਲ੍ਹੇ ਵਿੱਚ, ਕਦੇ ਦੋ ਜ਼ਿਲ੍ਹਿਆਂ 'ਚ, ਕਦੇ ਇੱਕ ਪਿੰਡ ਦੇ ਵਿੱਚ, ਦੂਜੇ ਪਿੰਡ 'ਚ ਹੈ ਨਹੀਂ। ਇਸ ਤਰ੍ਹਾਂ ਮੀਂਹਾਂ ਦਾ ਦੌਰ ਜਿਹੜਾ ਉਹ ਲਗਾਤਾਰ 4 ਜੁਲਾਈ ਤੱਕ ਜਾਰੀ ਰਹੂਗਾ। ਤੇ ਦੱਖਣੀ ਮਾਲਵੇ ਦੇ ਖੇਤਰ ਨੇ, ਜਿਹੜੇ ਦੱਖਣ ਪੱਛਮੀ ਇਲਾਕੇ ਨੇ, ਇਹਨਾਂ ਦੇ ਵਿੱਚ ਹਜੇ ਥੋੜ੍ਹੀ ਜਿਹੀ ਵੇਟ ਕਰਨੀ ਪੈ ਸਕਦੀ ਹੈ ਮੌਨਸੂਨ ਦੀ। ਮੀਂਹ ਤੋਂ ਵਾਂਝੇ ਇਹ ਵੀ ਨਹੀਂ ਰਹਿੰਦੇ, ਮੀਂਹ ਇਹਨਾਂ ਇਲਾਕਿਆਂ ਦੇ ਵਿੱਚ ਵੀ ਪਊਗਾ। ਕੁਝ 5-7 ਜ਼ਿਲ੍ਹੇ ਜਾਂ 2-4 ਜ਼ਿਲ੍ਹੇ ਅਜਿਹੇ ਵੀ ਹੋਣਗੇ ਜਿਨ੍ਹਾਂ ਦੇ ਵਿੱਚ ਪਾਣੀ ਆ ਜਿਹੜਾ ਵੱਟਾਂ ਦੇ ਉੱਪਰ ਦੀ ਚੱਲੂਗਾ, ਇਸ ਜਿਹਾ ਮੌਸਮ ਜਿਹੜਾ ਮਾਹੌਲ ਆ ਉਹ ਬਣੂਗਾ। ਦੋਸਤੋ, ਮੀਂਹ ਦਾ ਜਿਹੜਾ ਜ਼ੋਰ ਆ ਉਹ ਇੱਕ ਦੋ ਦਿਨ ਦੇ ਵਿੱਚ ਜ਼ੋਰ ਦੇਖਣ ਨੂੰ ਮਿਲ ਜੂਗਾ ਤੇ ਗਰਮੀ 2 ਦਿਨ ਹੋਰ ਥੋੜ੍ਹਾ ਜਿਹਾ ਰੰਗ ਦਿਖਾਊਗੀ, ਹੁਮਸ ਜਿਹੀ ਬਣੀ ਰਹੂ, ਕਿਉਂਕਿ ਮੀਂਹ ਸਵੇਰ ਦੇ ਸਮੇਂ ਪੈਣ ਤੋਂ ਬਾਅਦ ਧੁੱਪ ਨਿਕਲਦੀ ਹੈ ਜਦੋਂ, ਤਾਂ ਤਪਸ ਤੇ ਹੁਮਸ ਜਿਹੜੀ ਉਹ ਬਣ ਜਾਂਦੀ ਹੈ। ਫਿਰ ਉਸ ਤੋਂ ਬਾਅਦ ਜਿਉਂ-ਜਿਉਂ ਮੀਂਹ ਪੈਣਗੇ ਤਿਉਂ-ਤਿਉਂ ਤਾਪਮਾਨ ਥੋੜ੍ਹੇ ਜਿਹੇ ਥੱਲੇ ਆਉਂਦੇ ਜਾਣਗੇ। ਇਸ ਤਰ੍ਹਾਂ ਦਾ ਮਾਹੌਲ ਜਿਹੜਾ ਠੰਡਕ ਵਾਲਾ ਥੋੜ੍ਹਾ ਜਿਹਾ ਬਣਦਾ ਜਾਊਗਾ ਅੱਗੇ ਅੱਗੇ ਜਿਉਂ-ਜਿਉਂ ਮੀਂਹ ਪੈਂਦੇ ਜਾਣਗੇ। ਤੇ ਕੁਝ ਇਲਾਕੇ ਅਜਿਹੇ ਵੀ ਹੋਣਗੇ ਜਿਨ੍ਹਾਂ ਦੇ ਵਿੱਚ ਮੀਂਹ ਤੋਂ ਕਾਰਵਾਈ ਤੋਂ ਵਾਂਝੇ ਵੀ ਰਹਿਣਗੇ। ਥੋੜ੍ਹੇ ਬਹੁਤ ਇਲਾਕੇ ਮੀਂਹ ਤੋਂ ਇਹਨਾਂ 2-3 ਦਿਨਾਂ ਦੇ ਵਿੱਚ ਵਾਂਝੇ ਵੀ ਰਹਿਣਗੇ, ਜਿੱਥੇ ਮੀਂਹ ਦੇ ਕਣੀ ਤੱਕ ਜਾਣ ਦੀ ਸੰਭਾਵਨਾ ਨਹੀਂ ਹੈਗੀ, ਤੇ ਕੁਝ ਖੇਤਰ ਦਰਮਿਆਨੇ ਮੀਂਹ ਵਾਲੇ ਵੀ ਹੋਣਗੇ। ਇਸ ਤਰ੍ਹਾਂ ਦਾ ਮੌਸਮ ਜੋ ਦੋਸਤੋ ਮੌਨਸੂਨ ਦੇ ਵਿੱਚ ਬਣੂਗਾ ਤੇ 4-5 ਜਿਹੜੇ 7-8 ਜ਼ਿਲ੍ਹੇ ਦੱਸੇ ਨੇ ਤੁਹਾਨੂੰ, ਉਹਨਾਂ ਦੇ ਵਿੱਚ ਮੀਂਹ ਦਾ ਦੌਰ ਜਿਹੜਾ ਪੂਰਾ ਤਕੜਾ ਬਣਦਾ ਹੋਇਆ ਨਜ਼ਰ ਆਊਗਾ ਆਉਣ ਵਾਲੇ ਦਿਨਾਂ ਦੇ ਵਿੱਚ। ਅੱਜ ਰਾਤ ਨੂੰ ਬੱਦਲਾਂ ਦੀ ਆਵਾਜਾਈ ਬਣੀ ਰਹੂ ਤੇ ਹਲਕੇ ਫੁਲਕੀ ਕਿਣਮਣ ਕਣੀ ਸਵੇਰ ਦੇ ਸਵੇਰੇ ਘੰਟਿਆਂ ਦੇ ਵਿੱਚ ਦਰਮਿਆਨਾ ਛਿੱਟੇ ਵਾਲਾ ਰੂਪ ਦੇ ਵਿੱਚ ਮੀਂਹ ਆ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲੂਗਾ, ਜਿਵੇਂ ਅੱਜ ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ ਦੇਖਣ ਨੂੰ ਮਿਲਿਆ ਤੇ ਦੁਪਹਿਰ ਤੋਂ ਬਾਅਦ ਆਪਾਂ ਨੂੰ ਨਵਾਂ ਸ਼ਹਿਰ, ਹੁਸ਼ਿਆਰਪੁਰ ਦੇ ਇਲਾਕਿਆਂ ਵਿੱਚ ਦੇਖਣ ਨੂੰ ਮਿਲਿਆ। ਤੇ ਸਾਡੇ ਨਾਲ ਦੋਸਤ ਜੁੜੇ ਨੇ ਜਿਹੜੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਦੋਸਤੋ। ਸਾਡੇ Facebook ID, YouTube channel Mosam Punjab TV ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਓ। ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਕਰ ਲਿਓ। ਜੇਕਰ ਤੁਹਾਡੇ ਇਲਾਕੇ ਦੀਆਂ ਤਸਵੀਰਾਂ ਤੁਸੀਂ ਮੀਂਹ ਦੀਆਂ ਭੇਜਣੀਆਂ ਚਾਹੁੰਦੇ ਹੋ ਤਾਂ ਇੰਸਟਾਗ੍ਰਾਮ ਪੇਜ Mosam Punjab TV ਦੇ ਮੈਸੇਂਜਰ ਦੇ ਉੱਤੇ ਜ਼ਰੂਰ ਸ਼ੇਅਰ ਕਰ ਸਕਦੇ ਹੋ। ਤੇ ਬਾਕੀ ਦੋਸਤੋ, ਕੱਲ੍ਹ ਨੂੰ ਯੋਗਾ ਦਿਵਸ ਵੀ ਆ ਜਿਹੜਾ ਕਿ ਪੰਜਾਬ ਸਰਕਾਰ ਤੇ ਸੈਂਟਰ ਸਰਕਾਰਾਂ ਮਨਾ ਰਹੀਆਂ ਨੇ, ਤੇ ਤੁਸੀਂ ਵੀ ਇਸ ਦਾ ਹਿੱਸਾ ਬਣਿਓ। ਤੇ ਦੂਜਾ ਦੋਸਤੋ, ਕੱਲ੍ਹ ਨੂੰ ਦਿਨ ਆ ਜਿਹੜਾ ਉਹ ਸਭ ਤੋਂ ਵੱਡਾ ਦਿਨ ਹੋਊਗਾ ਤੇ ਦਿਨ ਦੇ ਸਵੇਰੇ ਸੂਰਜ ਸਾਝਰੇ ਚੜੂ ਤੇ ਸ਼ਾਮ ਨੂੰ ਵੀ ਲੇਟ ਛਿਪੂਗਾ। ਸਭ ਤੋਂ ਵੱਡਾ ਦਿਨ ਕੱਲ੍ਹ ਨੂੰ ਆ ਜੀ, ਤੇ ਇਹਦੀ ਜਾਣਕਾਰੀ ਪ੍ਰੋਪਰ ਤੁਸੀਂ YouTube ਚੈਨਲਾਂ ਤੋਂ ਜਾਂ Google ਦੇ ਉੱਤੇ ਜਾ ਕੇ ਸਰਚ ਕਰ ਸਕਦੇ ਹੋ। ਤੇ ਬਾਕੀ ਦੋਸਤੋ, ਸਾਡੀ ਸੰਖੇਪ ਦੇ ਵਿੱਚ ਇਹੀ ਜਾਣਕਾਰੀ ਹੈ ਕਿ ਮੌਨਸੂਨ ਐਕਟਿਵ ਹੁੰਦੀ ਹੋਈ ਨਜ਼ਰ ਆ ਚੁੱਕੀ ਹੈ। ਚੰਡੀਗੜ੍ਹ ਤੋਂ ਬਾਅਦ ਦਿੱਲੀ ਤੇ ਯੂਪੀ, ਐਮਪੀ, ਉੱਤਰਾਖੰਡ ਤੇ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਤੇ ਜੰਮੂ ਐਂਡ ਕਸ਼ਮੀਰ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਮੌਨਸੂਨ ਆ ਹੁਣ ਉਹ ਐਕਟਿਵ ਹੁੰਦੀ ਹੋਈ ਨਜ਼ਰ ਆ ਰਹੀ ਹੈ। ਅੱਜ ਤੋਂ ਉਹ ਐਂਟਰੀ ਕਰ ਚੁੱਕੀ ਹੈ। ਕਦੇ ਕਿਤੇ ਮੀਂਹ, ਕਦੇ ਕਿਤੇ ਮੀਂਹ, ਇਸ ਤਰ੍ਹਾਂ ਜਿਹੜਾ ਹੁਣ ਦੌਰ ਆ ਉਹ ਲਗਾਤਾਰ ਜਾਰੀ ਰਹੂਗਾ। ਤੇ ਬਾਕੀ ਤੁਹਾਨੂੰ ਅਸੀਂ ਸੈਟਲਾਈਟ ਦੇ ਮੁਤਾਬਕ ਜਿਹੜਾ ਪ੍ਰੈਸ ਨੋਟ ਦੇ ਮੁਤਾਬਕ ਜਾਣਕਾਰੀ ਹੈ ਉਹ ਥੋੜ੍ਹੇ ਸਮੇਂ ਬਾਅਦ ਜਾਣਕਾਰੀ ਬਣਾ ਕੇ ਰਿਕਾਰਡ ਕਰਕੇ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਤੁਹਾਡੇ ਤੱਕ ਪਹੁੰਚਾ ਦਾਂਗੇ ਕਿ ਮੀਂਹਾਂ ਦਾ ਦੌਰ ਜਿਹੜਾ ਉਹ ਕਿੱਥੇ ਕਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਜਾਰੀ ਰਹੂਗਾ।
ਫਿਲਹਾਲ ਗਰਮੀ ਹੁਮਸ ਥੋੜ੍ਹੀ ਜਿਹੀ ਇਸੇ ਤਰ੍ਹਾਂ ਬਣੀ ਰਹੂ। ਬੱਦਲ ਅਸਮਾਨ ਦੇ ਵਿੱਚ ਤੁਸੀਂ ਝਾਤੀ ਮਾਰ ਸਕਦੇ ਹੋ, ਅੱਜ ਦਿਨ ਵੇਲੇ ਬਣੇ ਰਹੇ। ਨਮੀ ਹੈ ਜਿਹੜੀ ਉਹ ਇਕੱਠੀ ਹੋ ਚੁੱਕੀ ਹੈ ਤੇ ਕਈ ਇਲਾਕਿਆਂ ਦੇ ਵਿੱਚ ਨਮੀ ਹੈ ਜਿਹੜੀ ਉਹ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ। ਜਿਵੇਂ ਕਿ ਤੁਸੀਂ ਏਸੀ ਚਲਾਉਂਦੇ ਹੋ ਤਾਂ ਏਸੀ ਦੇ ਵਿੱਚ ਜਿਹੜਾ ਪਾਣੀ ਆ ਪਿੱਛੇ ਉਹ ਬਹੁਤ ਜ਼ਿਆਦਾ ਨਿਕਲ ਰਿਹਾ। ਜਦੋਂ ਖੁਸ਼ਕ ਹਵਾਵਾਂ ਚੱਲਦੀਆਂ ਸੀ ਉਸ ਸਮੇਂ ਪਾਣੀ ਸੀ ਜਿਹੜਾ ਉਹ ਨਹੀਂ ਚੱਲ ਰਿਹਾ ਸੀ ਏਸੀਆਂ ਦੇ ਵਿੱਚੋਂ, ਕਿਉਂਕਿ ਹਵਾ ਦੇ ਵਿੱਚ ਮੋਇਸਚਰ ਨਹੀਂ ਸੀ। ਇਸ ਸਮੇਂ ਹਵਾ ਦੇ ਵਿੱਚ ਉਹ ਨਮੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਇਕੱਠੀ ਹੋ ਚੁੱਕੀ ਹੈ ਤੇ ਮੌਸਮ ਹੈ ਜਿਹੜਾ ਉਹ ਮੀਂਹਾਂ ਵਾਲਾ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਦੋਸਤੋ, ਤੁਸੀਂ ਸਾਨੂੰ ਸ਼ਾਰਟ ਵੀਡੀਓਜ਼ ਜ਼ਰੂਰ ਭੇਜ ਦਿਆ ਕਰੋ ਜਿੱਥੇ ਤੇ ਮੀਂਹਾਂ ਦੀਆਂ ਕਾਰਵਾਈਆਂ ਹੁੰਦੀਆਂ ਨੇ, ਤਾਂ ਜੋ ਅਸੀਂ ਉਹਨਾਂ ਵੀਡੀਓਜ਼ ਨੂੰ ਅੱਗੇ ਸਾਡੇ YouTube channel Mosam Punjab TV ਦੇ ਉੱਤੇ ਜਾਂ Facebook ID ਸਤਿਗੁਰ ਭੰਗੂ ਦੇ ਉੱਤੇ ਸ਼ੇਅਰ ਕਰ ਸਕੀਏ, ਤਾਂ ਕਿ ਸਾਡੇ ਦੋਸਤਾਂ ਮਿੱਤਰਾਂ ਨੂੰ, ਜਿਹੜੇ ਦੋਸਤ ਮਿੱਤਰ ਸਾਨੂੰ ਕਮੈਂਟ ਕਰਦੇ ਨੇ ਕਿ ਮੀਂਹ ਤਾਂ ਪਿਆ ਨਹੀਂ ਤੇ ਤੁਸੀਂ ਕਹਿੰਦੇ ਸੀ ਮੀਂਹ ਪਊਗਾ। ਦੋਸਤੋ, ਅਸੀਂ ਰਾਤ ਵੀ ਇਹੀ ਜਾਣਕਾਰੀ ਦਿੱਤੀ ਸੀ ਕਿ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਕੱਲ੍ਹ ਨੂੰ ਮੀਂਹ ਪਊਗਾ, ਪੂਰੇ ਪੰਜਾਬ ਦੇ ਵਿੱਚ ਨਹੀਂ। ਦੂਜਾ, ਦੁਪਹਿਰ ਦੇ ਸਮੇਂ ਵੀ, ਸਵੇਰ ਦੇ ਸਮੇਂ ਵੀ ਇਹੀ ਗੱਲ ਕਹੀ ਸੀ ਕਿ ਪੰਜਾਬ ਦੇ ਕੁਝ ਲਿਮਟਿਡ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ ਤੇ ਉਹ ਹੋਈਆਂ, ਜਿਵੇਂ ਕਿ ਚੰਡੀਗੜ੍ਹ, ਮੋਹਾਲੀ ਦੇ ਵਿੱਚ, ਨਵਾਂ ਸ਼ਹਿਰ ਤੇ ਹੁਸ਼ਿਆਰਪੁਰ ਦੇ ਵਿੱਚ, ਜਿੱਥੋਂ ਸਾਨੂੰ ਜਾਣਕਾਰੀ ਪ੍ਰਾਪਤ ਹੋਈ ਹੈ। ਇਸ ਤਰ੍ਹਾਂ ਹੋਰ ਵੀ ਕਈ ਇਲਾਕਿਆਂ ਵਿੱਚ ਹਲਕੀ ਫੁਲਕੀ ਬੂੰਦਾਬਾਂਦੀ ਜ਼ਰੂਰ ਹੋਈ ਹੈ, ਚਾਹੇ ਉਹ ਲੁਧਿਆਣੇ ਦੇ ਹੋਣ, ਚਾਹੇ ਅਨੰਦਪੁਰ ਸਾਹਿਬ, ਰੋਪੜ, ਨੰਗਲ ਵਾਲੀ ਸਾਈਡ ਹੋਣ, ਤਾਂ ਕਿਤੇ ਕਿਤੇ ਹਲਕੀ ਬੂੰਦਾਬਾਂਦੀ ਤਾਂ ਜ਼ਰੂਰ ਜਿਹੜੀ ਅੱਜ ਦਿਨ ਵੇਲੇ ਦੇਖਣ ਨੂੰ ਮਿਲੀ ਹੈ। ਤੇ ਬਾਕੀ ਦੋਸਤੋ, ਤੁਸੀਂ ਸਾਨੂੰ ਜ਼ਰੂਰ ਕਮੈਂਟ ਕਰ ਦਿਆ ਕਰੋ ਕਿੱਥੋਂ ਕਿੱਥੋਂ ਜੁੜਦੇ ਰਹਿੰਦੇ ਹੋ, ਤੇ ਤੁਸੀਂ ਸਾਡੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਮੌਨਸੂਨ ਬਾਰੇ ਜਿਹੜੀ ਵੱਡੀ ਅਪਡੇਟ ਆਈ ਸੀ ਉਹ ਤੁਹਾਨੂੰ ਦੱਸ ਦਿੱਤੀ ਹੈ ਕਿ ਮੌਨਸੂਨ ਜਿਹੜੀ ਉਹ ਐਕਟਿਵ ਹੋ ਚੁੱਕੀ ਹੈ ਤੇ ਮੀਂਹਾਂ ਦਾ ਦੌਰ ਹੈ ਜਿਹੜਾ ਸ਼ੁਰੂ ਹੋ ਚੁੱਕਿਆ। ਤੇ ਇਸ ਮੀਂਹਾਂ ਦੇ ਦੌਰ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਗੁਰੇਜ਼ ਕਰਿਓ ਪਹਾੜੀ ਇਲਾਕਿਆਂ ਦੇ ਵਿੱਚ ਜਾਣ ਤੋਂ, ਕਿਉਂਕਿ ਆਪਾਂ ਗਰਮੀ ਦੇ ਸੀਜ਼ਨ ਦੇ ਵਿੱਚ ਲਾਲਚ ਕਰ ਜਾਂਦੇ ਕਿ ਆਪਾਂ ਚੱਲੀਏ ਪਹਾੜਾਂ ਦੇ ਵਿੱਚ ਘੁੰਮਣ, ਤੇ ਇਸ ਕਰਕੇ ਥੋੜ੍ਹਾ ਜਿਹਾ ਗੁਰੇਜ਼ ਕਰਿਓ, ਕਿਉਂਕਿ ਅਜਿਹੇ ਸੀਜ਼ਨਾਂ ਦੇ ਵਿੱਚ ਪਹਾੜ ਖਿਸਕਣ ਤੇ ਬੱਦਲ ਫਟਣ ਦੀਆਂ ਜਿਹੜੀਆਂ ਘਟਨਾਵਾਂ ਬਹੁਤ ਜ਼ਿਆਦਾ ਬਣ ਜਾਂਦੀਆਂ ਨੇ। ਸੁਚੇਤ ਰਹਿ ਕੇ ਚੱਲਿਓ, ਅਫਵਾਹਾਂ ਤੋਂ ਬਚ ਕੇ ਚੱਲਿਓ, ਕਿਉਂਕਿ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਕਿਉਂਕਿ ਹਜੇ ਮੀਂਹ ਫਿਲਹਾਲ ਕੱਲ੍ਹ ਨੂੰ ਥੋੜ੍ਹਾ ਜਿਹਾ ਠੀਕ ਠਾਕ ਹੀ ਰਹੂਗਾ ਜਿਵੇਂ ਅੱਜ ਰਿਹਾ, ਪਰਸੋਂ ਨੂੰ ਵੀ ਠੀਕ ਠਾਕ ਰਹੂਗਾ, ਪਰੰਤੂ ਪਰਸੋਂ ਨੂੰ ਜ਼ਿਆਦਾ ਪਰਸੈਂਟੇਜ ਦਿਖਾਈ ਗਈ ਆ। ਕੱਲ੍ਹ ਨੂੰ 65% ਦਿਖਾਈ ਗਈ ਆ, ਪਰਸੋਂ ਨੂੰ 72, 73% ਜਾਂ 75% ਜਿਹੜੀ ਭਾਰਤੀ ਮੌਸਮ ਵਿਗਿਆਨ ਦੀਆਂ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟ ਦੇ ਵਿੱਚ ਜਾਣਕਾਰੀ ਦਿਖਾਈ ਗਈ ਹੈ। ਦੋਸਤੋ, ਬਾਕੀ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਤੁਹਾਡੇ ਨਾਲ ਵੀਡੀਓ ਰਿਕਾਰਡ ਕਰਕੇ ਤੁਹਾਡੇ ਤੱਕ ਸਵੇਰ ਦੇ ਸਮੇਂ ਤੱਕ ਪਹੁੰਚਾ ਦਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹੋ। ਜਿਹੜੇ ਦੋਸਤ ਮਿੱਤਰ ਨਵੇਂ ਜੁੜੇ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਫੇਸਬੁੱਕ ਆਈਡੀ ਨੂੰ ਫੋਲੋ ਕਰ ਲਿਓ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਕਿ ਮੌਨਸੂਨ ਨੇ ਹੁਣ ਧਮਾਲਾਂ ਪਾ ਦੇਣੀਆਂ ਨੇ, ਜਿਨ੍ਹਾਂ ਦੀ ਆਪਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ।
ਤੇ ਉਹ ਦੋਸਤੋ ਹੁਣ ਮੀਂਹਾਂ ਦਾ ਦੌਰ ਜਦੋਂ ਸ਼ੁਰੂ ਹੋਊਗਾ ਤਾਂ ਜਿਹੜੀ ਇਹ ਗਰਮੀ ਹੁਮਸ ਆ, ਇਹ ਤੋਂ ਥੋੜ੍ਹੀ ਜਿਹੀ ਰਾਹਤ ਮਿਲੂਗੀ। 4 ਜੁਲਾਈ ਤੱਕ ਮੀਂਹਾਂ ਦਾ ਦੌਰ ਲਗਾਤਾਰ, ਚਾਹੇ ਉਹ ਇੱਕ ਦਿਨ, ਚਾਹੇ 2 ਦਿਨ, ਚਾਹੇ 3 ਦਿਨ ਬਾਅਦ, ਇਸ ਤਰ੍ਹਾਂ ਮੀਂਹਾਂ ਦਾ ਦੌਰ, ਚਾਹੇ ਉਹ ਕਿਸੇ ਏਰੀਏ ਦੇ ਵਿੱਚ, ਕਦੇ ਕਿਸੇ ਏਰੀਏ ਦੇ ਵਿੱਚ, ਇਸ ਤਰ੍ਹਾਂ ਮੀਂਹਾਂ ਦਾ ਦੌਰ ਜਿਹੜਾ ਲਗਾਤਾਰ ਜਾਰੀ ਰਹੂਗਾ। ਤੇ ਹੋਰ ਦੋਸਤੋ, ਤੁਸੀਂ ਆਪਣੇ ਇਲਾਕੇ ਦੇ ਮੌਸਮ ਬਾਰੇ ਜਾਣਕਾਰੀ ਸਾਡੇ ਤੋਂ ਪ੍ਰਾਪਤ ਕਰਨੀ ਚਾਹੁੰਦੇ ਹੋ ਜਾਂ ਤੁਸੀਂ ਸਾਨੂੰ ਆਪਣੇ ਇਲਾਕੇ ਦੇ ਵਿੱਚ ਬੱਦਲਾਂ ਦੀ ਜਾਂ ਮੀਂਹਾਂ ਦੇ ਦੌਰ ਦੀ ਸ਼ਾਰਟ ਵੀਡੀਓ ਭੇਜਣੀ ਚਾਹੁੰਦੇ ਹੋ, ਤਾਂ ਸਾਡੀ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਉੱਤੇ ਜਾਂ ਇੰਸਟਾਗ੍ਰਾਮ ਪੇਜ Mosam Punjab TV ਦੇ ਉੱਤੇ ਸ਼ੇਅਰ ਕਰ ਸਕਦੇ ਹੋ, ਜਾਂ ਤੁਸੀਂ ਸਾਡੇ ਨੰਬਰ WhatsApp number ਦੇ ਉੱਤੇ ਸ਼ੇਅਰ ਕਰ ਸਕਦੇ ਹੋ, ਜਿਹੜਾ ਅਸੀਂ ਪਿਛਲੀਆਂ ਵੀਡੀਓ ਦੇ ਵਿੱਚ ਨੰਬਰ ਦੇ ਚੁੱਕੇ ਹਾਂ, ਉਹਨਾਂ ਦੇ ਵਿੱਚ ਜਾ ਕੇ ਤੁਸੀਂ ਸੁਣ ਸਕਦੇ ਹੋ ਤੇ ਉਹਦੇ ਉੱਤੇ ਸਾਨੂੰ ਸ਼ਾਰਟ ਵੀਡੀਓ ਭੇਜ ਸਕਦੇ ਹੋ ਆਪਣੇ ਇਲਾਕੇ ਦਾ ਤੇ ਜ਼ਿਲ੍ਹੇ ਦਾ ਨਾਮ ਲਿਖ ਕੇ ਜਾਂ ਤੁਸੀਂ ਆਪਣਾ ਨਾਮ ਲਿਖ ਕੇ। ਦੋਸਤੋ, ਹੋਰ ਕਹਾਣੀ ਤੁਸੀਂ ਆਪਣੀ ਦੱਸ ਸਕਦੇ ਹੋ ਸਾਨੂੰ। ਇਸ ਸਮੇਂ ਲਾਈਵ ਜੁੜੇ ਹੋਏ ਆ, 10 ਵੱਜਣ ਵਾਲੇ ਨੇ, 10 ਵੱਜਣ 'ਚ 1 ਮਿੰਟ ਰਹਿ ਗਿਆ ਦੋਸਤੋ, 2 ਮਿੰਟ ਲਾਈਵ ਹੋਰ ਰਹਾਂਗੇ ਤੇ ਤੁਸੀਂ ਸਾਨੂੰ ਜ਼ਰੂਰ ਅਪਡੇਟ ਦੇ ਸਕਦੇ ਹੋ ਤੁਹਾਡੇ ਇਲਾਕੇ ਦੇ ਵਿੱਚ ਬੱਦਲ ਬਣੇ ਨੇ ਜਾਂ ਨਹੀਂ, ਕਿੱਥੋਂ ਕਿੱਥੋਂ ਜੁੜੇ ਹੋਏ ਹੋ, ਜ਼ਰੂਰ ਕਮੈਂਟ ਕਰ ਦਿਓ। ਇਸ ਸਮੇਂ ਦੀ ਅਪਡੇਟ ਇਹੀ ਹੈ ਕਿ ਮੌਸਮ ਦੇ ਵਿੱਚ ਕਰਵਟ ਆਉਣੀ ਸ਼ੁਰੂ ਹੋ ਚੁੱਕੀ ਹੈ। ਜਿਵੇਂ ਅੱਜ ਸਵੇਰ ਦੇ ਪਹਿਲੇ ਘੰਟੇ ਵਿੱਚ ਮੀਂਹ ਪਿਆ, ਦੁਪਹਿਰ ਤੋਂ ਬਾਅਦ ਮੀਂਹ ਪਿਆ ਤੇ ਕੱਲ੍ਹ ਨੂੰ ਵੀ ਇਸੇ ਤਰ੍ਹਾਂ ਮੀਂਹ ਦੀਆਂ ਕਾਰਵਾਈਆਂ ਸਵੇਰ ਦੇ ਪਹਿਲੇ ਘੰਟੇ ਵਿੱਚ, ਫਿਰ ਦੁਪਹਿਰ ਤੋਂ ਬਾਅਦ ਇਸੇ ਤਰ੍ਹਾਂ ਮੀਂਹ ਦੇ ਦੌਰ ਜਿਹੜਾ ਹੁਣ ਲਗਾਤਾਰ ਜਾਰੀ ਰਹੂ, ਕਿਉਂਕਿ ਜਿਹੜੀ ਮੌਨਸੂਨ ਆ ਉਹ ਐਕਟਿਵ ਹੋ ਚੁੱਕੀ ਹੈ ਤੇ ਭਾਰਤੀ ਮੌਸਮ ਵਿਗਿਆਨ ਹੈ ਜਿਹੜਾ ਉਹ ਮੌਨਸੂਨ ਦੀ ਡਿਕਲੇਅਰੇਸ਼ਨ ਹੈ, ਜਿਹੜੀ ਡਿਕਲੇਅਰ ਹੈ ਉਸ ਨੂੰ 1-2 ਦਿਨ ਦੇ ਵਿੱਚ ਕਰਨ ਵਾਲੀ ਹੈ, ਚਾਹੇ ਉਹ ਸਵੇਰ ਦੇ ਪਹਿਲੇ ਘੰਟੇ ਵਿੱਚ ਡਿਕਲੇਅਰ ਕਰਦੇ ਕੱਲ੍ਹ ਤੱਕ, ਚਾਹੇ ਉਹ ਪਰਸੋਂ ਤੱਕ ਜਿਹੜੀ ਡਿਕਲੇਅਰ ਕਰਦੇ, ਤਾਂ ਡਿਕਲੇਅਰ ਹੋਣ ਜਾ ਰਹੀ ਹੈ ਥੋੜ੍ਹੀ ਜਿਹੀ ਮੌਨਸੂਨ ਜਿਹੜੀ ਐਕਟਿਵ। ਜੋ ਸਾਨੂੰ ਮੌਨਸੂਨ ਦੇ ਬਾਰੇ ਅਪਡੇਟ ਪ੍ਰਾਪਤ ਹੋਈ ਹੈ, ਉਸ ਦੇ ਮੁਤਾਬਕ ਅਸੀਂ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚਾ ਦਿੱਤੀ ਹੈ ਦੋਸਤੋ ਕਿ ਮੀਂਹਾਂ ਦਾ ਦੌਰ ਲਗਾਤਾਰ ਜਾਰੀ ਹੋ ਚੁੱਕਿਆ ਹੈ। ਤੇ ਕਈ ਦੋਸਤਾਂ ਮਿੱਤਰਾਂ ਨੇ ਕਮੈਂਟ ਕਰੇ ਸੀ ਕਿ ਮੀਂਹ ਤਾਂ ਦੋਸਤੋ ਪਿਆ ਨਹੀਂ, ਪਰੰਤੂ ਦੋਸਤੋ ਮੀਂਹ ਆ ਜਿਹੜਾ ਉਹ ਪਿਆ ਜ਼ਰੂਰ, ਕਈ ਇਲਾਕਿਆਂ ਦੇ ਵਿੱਚ ਪਿਆ ਤੇ ਕਈ ਇਲਾਕਿਆਂ ਦੇ ਵਿੱਚ ਮੀਂਹ ਤੋਂ ਹਜੇ ਵਾਂਝੇ ਨੇ। ਗਰਮੀ ਬਹੁਤ ਜ਼ਿਆਦਾ ਬਣੀ ਹੋਈ ਹੈ, ਹੁਮਸ ਬਣੀ ਹੋਈ ਹੈ। ਤੇ ਤੁਸੀਂ ਜ਼ਰੂਰ ਸਾਨੂੰ, ਜਿਹੜੇ ਦੋਸਤ ਮਿੱਤਰ ਜੁੜ ਰਹੇ ਨੇ, ਸਾਨੂੰ ਜ਼ਰੂਰ ਕਮੈਂਟ ਕਰ ਦਿਓ। ਜਗਸੀਰ ਸਿੰਘ ਜੀ ਜੁੜੇ ਨੇ ਤੇ ਇਹ ਮੈਸੇਜ ਡਿਲੀਟ ਕਰ ਗਏ ਨੇ। ਬਾਈ ਜੀ, ਕਮੈਂਟ ਦੇ ਵਿੱਚ ਜ਼ਰੂਰ ਦੱਸ ਸਕਦੇ ਹੋ ਤੁਸੀਂ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਅੱਜ ਬੱਦਲਵਾਈ ਵਾਲਾ ਬਣਿਆ ਜਾਂ ਨਹੀਂ, ਕਿਉਂਕਿ ਮੌਨਸੂਨ ਜਿਹੜੀ ਉਹ ਇਸ ਤਰ੍ਹਾਂ ਸਿਸਟਮ ਚੱਲਦਾ ਇਹਦੇ ਵਿੱਚ, ਜਦੋਂ ਇਹ ਪੂਰੀ ਸਟਰੋਂਗ ਹੋ ਜੂਗੀ ਫਿਰ ਤਾਂ ਮੀਂਹ ਪੂਰੇ ਪੰਜਾਬ ਯਾਨੀ ਕਿ 70-80% ਇਲਾਕਿਆਂ ਨੂੰ ਕਵਰ ਕਰੂਗੀ। ਜੇਕਰ ਹਲਕੇ ਰਹਿੰਦੀ ਹੈ ਤਾਂ ਇਸ ਦੇ ਨਾਲ ਥੋੜ੍ਹੇ ਥੋੜ੍ਹੇ ਕਵਰ ਹੁੰਦੇ ਜਾਣਗੇ ਇਲਾਕੇ, ਜਿਵੇਂ ਪਹਿਲਾਂ ਪਟਿਆਲਾ, ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ, ਮਲੇਰਕੋਟਲਾ, ਲੁਧਿਆਣਾ, ਇਸ ਤਰ੍ਹਾਂ ਕੁਝ ਖੇਤਰ ਇਲਾਕੇ ਕਵਰ ਹੋ ਗਏ ਤੇ ਉਸ ਤੋਂ ਬਾਅਦ ਫਿਰ ਦੂਸਰੀ ਸਾਈਡ ਵਾਲੇ ਇਲਾਕੇ ਕਵਰ ਹੋ ਗਏ। ਇਸ ਤਰ੍ਹਾਂ ਜਿਹੜੇ ਹਲਕੇ ਹਲਕੇ ਤੇ ਫਿਰ ਜਿਹੜੇ ਦੱਖਣੀ ਮਾਲਵੇ ਦੇ ਖੇਤਰ ਜਿਹੜੇ ਹਜੇ ਵਾਂਝੇ ਰਹਿਣਗੇ, ਉਹ 1-2 ਦਿਨ ਹਜੇ ਵੀ ਵਾਂਝੇ ਰਹਿਣ ਦੀ ਸੰਭਾਵਨਾ ਉਮੀਦ ਜਿਹੜੀ ਜਾਪ ਰਹੀ ਹੈ ਤੇ ਉੱਥੇ ਹਜੇ ਮੀਂਹਾਂ ਦਾ ਦੌਰ ਜਿਹੜਾ ਘੱਟ ਹੋਣ ਦੀ ਸੰਭਾਵਨਾ ਜਾਪ ਰਹੀ ਹੈ।
ਤੇ ਬਾਕੀ ਕੁਦਰਤ ਦੇ ਰੰਗ ਨਿਆਰੇ ਨੇ ਦੋਸਤੋ, ਇਹ ਨਹੀਂ ਪਤਾ ਕਿੱਧਰਲੀ ਸਾਈਡ ਜਿਹੜੇ ਇਲਾਕਿਆਂ ਦੇ ਵਿੱਚ ਆਪਾਂ ਵੱਧ ਮੀਂਹਾਂ ਦੀ ਗੱਲ ਕਰਦੇ ਹਾਂ, ਇਹ ਨਹੀਂ ਪਤਾ ਉਹਨਾਂ ਦੇ ਵਿੱਚ ਘੱਟ ਰਹਿ ਜੇ, ਦੂਸਰੀ ਸਾਈਡ ਜਿੱਧਰ ਦੱਖਣੀ ਮਾਲਵੇ ਦੇ ਖੇਤਰ ਨੇ ਜਾਂ ਪੱਛਮੀ ਦੱਖਣੀ ਨੇ ਖੇਤਰ ਨੇ, ਉਹਨਾਂ ਦੇ ਵਿੱਚ ਵੱਧ ਪੈ ਜੇ। ਇਹ ਕੁਦਰਤ ਦੇ ਰੰਗ ਨੇ, ਪਰੰਤੂ ਜੋ ਸਾਡੀਆਂ ਕਿਆਸ ਰਾਈਆਂ ਨੇ ਜਾਂ ਸਾਡੇ ਅੰਕੜੇ ਨੇ ਉਸ ਦੇ ਮੁਤਾਬਕ ਉਹਨਾਂ ਇਲਾਕਿਆਂ ਦੇ ਵਿੱਚ ਜਿਵੇਂ ਫਾਜ਼ਿਲਕਾ, ਅਬੋਹਰ, ਬਠਿੰਡਾ, ਮਾਨਸਾ, ਸੰਗਰੂਰ, ਨਾ ਸੌਰੀ ਮਾਨਸਾ ਤੇ ਸ੍ਰੀ ਮੁਕਤਸਰ ਸਾਹਿਬ, ਫਿਰੋਜ਼ਪੁਰ, ਇਹਨਾਂ ਇਲਾਕਿਆਂ ਦੇ ਵਿੱਚ ਥੋੜ੍ਹੇ ਜਿਹੇ ਮੀਂਹਾਂ ਦਾ ਦੌਰ ਜਿਹੜਾ ਘੱਟ ਰਹਿਣ ਦੀ ਸੰਭਾਵਨਾ ਥੋੜ੍ਹੇ ਜਿਹੇ ਦਿਨ, ਉਸ ਤੋਂ ਬਾਅਦ ਫਿਰ ਕਵਰ ਹੋ ਜਾਣਗੇ, ਕਿਉਂਕਿ ਮੀਂਹ ਪਊਗਾ ਜ਼ਰੂਰ, ਮੌਨਸੂਨ ਐਕਟਿਵ ਹੋ ਚੁੱਕੀ ਹੈ। ਤੇ ਉਸ ਤੋਂ ਬਾਅਦ ਬਾਕੀ ਤੁਸੀਂ ਪਟਿਆਲਾ, ਸੰਗਰੂਰ ਤੇ ਇਲਾਕੇ ਤੇ ਇੱਧਰੋਂ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ ਤੇ ਉਸ ਤੋਂ ਬਾਅਦ ਮਲੇਰਕੋਟਲਾ, ਲੁਧਿਆਣਾ, ਸ੍ਰੀ ਅਨੰਦਪੁਰ ਸਾਹਿਬ, ਰੋਪੜ, ਨੰਗਲ, ਨਵਾਂਸ਼ਹਿਰ, ਹੁਸ਼ਿਆਰਪੁਰ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਮੌਨਸੂਨ ਆ ਉਹ ਕੱਲ੍ਹ ਨੂੰ ਐਕਟਿਵ ਹੋ ਜੂਗੀ ਪੂਰੀ, ਥੋੜ੍ਹੀ ਜਿਹੀ ਸਟਰੋਂਗ ਜਿਹੀ ਰਹੂਗੀ। ਕੁਝ ਖੇਤਰਾਂ ਦੇ ਵਿੱਚ ਵਧੀਆ ਮੀਂਹ ਹੈ ਜਿਹੜਾ ਉਹ ਦੇਖਣ ਨੂੰ ਮਿਲੂਗਾ। ਤੇ ਦੂਸਰਾ ਜਲੰਧਰ, ਕਪੂਰਥਲਾ, ਤਰਨਤਾਰਨ ਸਾਹਿਬ ਤੇ ਫਗਵਾੜਾ ਜਾਂ ਇੱਧਰੋਂ ਦੂਸਰੀ ਸਾਈਡ ਦੇ ਇਲਾਕੇ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਦੇ ਇਲਾਕੇ, ਪਠਾਨਕੋਟ ਦੇ ਇਲਾਕੇ, ਇਹਨਾਂ ਦੇ ਵਿੱਚ ਮੀਂਹਾਂ ਦਾ ਦੌਰ ਵੀ ਜਿਹੜਾ ਕੱਲ੍ਹ ਤੋਂ ਅਗਲੇ ਦਿਨ ਜਾਂ ਕੱਲ੍ਹ ਨੂੰ ਦੁਪਹਿਰ ਦੇ ਸਮੇਂ ਤੱਕ ਹੋ ਜਾਊਗਾ, ਚਾਹੇ ਉਹ ਸਵੇਰ ਦੇ ਪਹਿਲੇ ਘੰਟੇ ਜਾਂ ਹਵਾ ਤੇ ਡਿਪੈਂਡ ਹੈ ਦੋਸਤੋ। ਜੇਕਰ ਹਵਾ ਅੱਗੇ ਵੱਲ ਵੱਧ ਕੇ ਜਲਦੀ ਤੇਜ਼ ਹਵਾ ਆਉਂਦੀ ਹੈ ਤਾਂ ਉਹਨਾਂ ਇਲਾਕਿਆਂ ਨੂੰ ਵੀ ਜਲਦੀ ਕਵਰ ਕਰ ਲੂਗੀ। ਕੱਲ੍ਹ ਨੂੰ ਦੁਪਹਿਰ ਤੱਕ ਉਹਨਾਂ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋ ਸਕਦੀਆਂ ਨੇ। ਤੇ ਬਾਕੀ ਅਪਡੇਟ ਜਿਹੜੀ ਆਊਗੀ ਸਵੇਰ ਦੇ ਸਮੇਂ ਤੁਹਾਡੇ ਨਾਲ ਜਾਣਕਾਰੀ ਉਹ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਤੁਸੀਂ ਸਾਡੇ ਨਾਲ ਬਣੇ ਰਹੋ ਦੋਸਤੋ। ਜਿਹੜੇ ਦੋਸਤ ਮਿੱਤਰ ਨਵੇਂ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਜਿਓ, ਫੇਸਬੁੱਕ ਆਈਡੀ ਨੂੰ ਫੋਲੋ ਕਰ ਜਿਓ, ਸਤਿਗੁਰ ਭੰਗੂ ਫੇਸਬੁੱਕ ਆਈਡੀ ਹੈ, ਤੇ ਇੰਸਟਾਗ੍ਰਾਮ ਪੇਜ Mosam Punjab TV ਨੂੰ ਫੋਲੋ ਕਰ ਲਿਓ। ਤੇ ਤੁਸੀਂ ਆਪਣੇ ਇਲਾਕੇ ਦੀ ਤਸਵੀਰ ਜਿਹੜੀ ਉਹ ਭੇਜਣੀ ਚਾਹੁੰਦੇ ਹੋ, ਜ਼ਰੂਰ ਭੇਜ ਦਿਆ ਕਰੋ, ਤਾਂ ਕਿ ਅਸੀਂ ਹੋਰ ਦੋਸਤਾਂ ਮਿੱਤਰਾਂ ਤੱਕ ਜਿਹੜੀ ਇਹ ਜਾਣਕਾਰੀ ਤੁਹਾਡੇ ਇਲਾਕਿਆਂ ਦੀ ਪਹੁੰਚਾਉਂਦੇ ਰਹੀਏ ਕਿ ਇਸ ਤਰ੍ਹਾਂ ਦਾ ਮੌਸਮ ਅੱਜ ਰਾਤ ਨੂੰ ਇੱਥੇ ਰਿਹਾ ਤੇ ਇਸ ਤਰ੍ਹਾਂ ਦਾ ਮੌਸਮ ਦਿਨ ਵੇਲੇ ਰਿਹਾ। ਇਹ ਜਾਣਕਾਰੀ ਤੁਹਾਡੇ ਦੋਸਤਾਂ ਮਿੱਤਰਾਂ ਦੇ ਜਿਹੜੇ ਸ਼ਾਰਟ ਵੀਡੀਓਜ਼ ਆਉਣਗੇ ਉਹਨਾਂ ਦੇ ਮੁਤਾਬਕ ਅੱਗੇ ਪਹੁੰਚਦੀ ਰਹੂਗੀ। ਦੋਸਤੋ, ਮੀਂਹਾਂ ਦੇ ਦੌਰ ਦੇ ਵਿੱਚ ਹੁਣ ਆਪਣਾ ਆਪਣਾ ਖਿਆਲ ਰੱਖਿਓ, ਕਿਉਂਕਿ ਮੀਂਹ ਦੇ ਦੌਰ ਦੇ ਵਿੱਚ ਕਿਤੇ ਜ਼ਿਆਦਾ ਵੀ ਆ ਸਕਦਾ ਮੀਂਹ, ਕਿਤੇ ਘੱਟ ਵੀ ਆ ਸਕਦਾ। ਉਹ ਆਪਾਂ ਜਾਣਕਾਰੀ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।